ਆਪਾਂ ਰੇਂਜ ਹੀ 9000 ਰੁਪਏ ਕੱਢੀ ਹੋਈ ਸੀ, ਮਾਰਕੀਟ ਰੇਟ ਦੇ 15 15, 16 16,000 ਰੁਪਏ ਦੀ ਰੇਂਜ 'ਚ ਹੁੰਦੇ ਆ।
16,000 ਆਮ ਮੰਗਦੇ ਆ ਜੀ।
ਹਾਂ, ਆਪਣਾ ਇਹਦਾ ਰੇਂਜ ਕੱਢੀ ਹੋਈ ਹੈ 11,000 ਰੁਪਏ ਦੀ।
ਠੀਕ ਹੈ ਜੀ।
ਵੀਡੀਓ ਸ਼ੇਅਰ ਕਰਨ ਵਾਲੇ ਨੂੰ 10,000 ਰੁਪਏ ਦਾ। ਇਹ ਪੰਜ ਆਈਟਮਾਂ ਦਾ ਆਪਣਾ ਪੈਕੇਜ ਬਣਾਇਆ ਹੋਇਆ 35,000 ਰੁਪਏ ਦਾ ਸਰ। ਇਹ ਬਿਲਕੁਲ ਜਿਵੇਂ ਮਹਾਰਾਜਾ ਸਟਾਈਲ ਹਾਈ ਫਾਈ ਬੈੱਡ ਆ ਗਈ ਜੀ, ਲਾਈਟਾਂ ਲੱਗੀਆਂ ਹੋਈਆਂ ਦੋਨਾਂ ਪਾਸੇ ਜੀ, ਸਵਿਚ ਬੋਰਡ ਲੱਗੇ ਹੋਏ ਆ ਚਾਰ।
ਹਾਂ ਹਾਂ ਹਾਂਜੀ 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 ਹੈਗਾ ਤੇ ਡਿਲੀਵਰੀ ਆਲ ਪੰਜਾਬ ਚ ਫ੍ਰੀ ਹੈ
ਆਲ ਪੰਜਾਬ ਦੇ ਵਿੱਚ 35,000 ਦੇ ਪੈਕੇਜ ਤੇ ਫ੍ਰੀ ਹੈ।
ਦੋਸਤੋ, ਭਾਵੇਂ ਤੁਸੀਂ
ਜਿਵੇਂ ਇਹ ਹੈ ਸਰ ਜੀ, ਇਹ ਬਾਜ਼ਾਰ ਦਾ ਮਾਰਕੀਟ ਰੇਟ 21 22,000 ਰੁਪਏ ਦਾ, ਆਪਾਂ ਇਹਦਾ ਰੇਟ 15,500 ਰੁਪਏ ਕੀਤਾ ਹੋਇਆ ਕੰਪਲੀਟ ਸੈੱਟ।
ਆਹ ਦੇਖੋ ਦੋਸਤੋ, ਚੇਅਰ ਵਗੈਰਾ ਤੇ ਨਾਲ ਪਾਲਿਸ਼ ਵਗੈਰਾ, ਇਹ ਪਾਲਿਸ਼ ਹੈ ਜੀ ਤੇ ਲੱਕੜ ਜੀ?
ਜੀ ਸਰ, ਬਿਲਕੁਲ। ਸਾਗਵਾਨ ਦੀ ਲੱਕੜ ਹੋਊਗੀ ਸਰ।
ਸਾਗਵਾਨ ਦੀ ਲੱਕੜ ਆ ਦੋਸਤੋ। ਹਾਂਜੀ ਹਾਂਜੀ
ਆਪਾਂ ਜਿਹੜਾ ਇੱਥੇ ਰੇਂਜ ਕੱਢੀ ਹੋਈ ਹੈ 26,000 ਰੁਪਏ ਦੀ ਕੱਢੀ ਹੋਈ ਹੈ।
ਠੀਕ ਹੈ ਜੀ।
ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਉਹ 1000 ਰੁਪਏ ਡਿਸਕਾਊਂਟ ਹੈ, 25,000 ਰੁਪਏ ਦਾ ਡਾਈਨਿੰਗ ਕੋਰਨਰ ਸੋਫਾ ਹੋ ਗਿਆ, ਨਾਲ ਟੇਬਲ ਹੋ ਗਿਆ, ਨਾਲ ਦੋ ਚੇਅਰਸ ਹੋ ਗਈਆਂ, ਵੱਡਾ ਸੋਫਾ ਹੋ ਗਿਆ ਹਨਾ।
ਠੀਕ ਹੈ ਜੀ।
ਜਿਵੇਂ ਇਹਦਾ ਬਾਜ਼ਾਰ ਦੇ ਵਿੱਚ ਮਾਰਕੀਟ ਰੇਟ ਸੁਣੋਗੇ 23 23, 24 24, 25 25,000 ਰੁਪਏ ਚ ਵੀ ਅਗਲਾ। ਧਮਾਕੇ ਆਫਰ ਦੱਸ ਦੇਣਾ ਆਪਣੇ ਕੀ ਕੀ ਧਮਾਕੇ ਆਫਰ ਕੱਢੇ ਹੋਏ ਆ।
ਹਾਂਜੀ ਹਾਂਜੀ ਹਾਂਜੀ
ਵੀਡੀਓ ਨੂੰ ਸ਼ੇਅਰ ਕਰਕੇ ਆਊ, ਉਹਨੂੰ 1000 ਰੁਪਏ ਦਾ ਹੋਰ ਡਿਸਕਾਊਂਟ ਦੇ ਦਾਂਗੇ ਸਰ ਜੀ।
ਦੋਸਤੋ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਐਕਸਟਰਾ ਡਿਸਕਾਊਂਟ, ਤੁਸੀਂ ਆਪਣੇ ਚੈਨਲ ਦਾ ਨਾਮ ਲੈ ਦਿਓ ਤੇ ਡਿਸਕਾਊਂਟ ਕਰ ਦਿਓ ਉਹਨਾਂ ਨੂੰ।
ਬਿਲਕੁਲ ਬਿਲਕੁਲ ਸਰ ਜੀ। ਉਹ ਆਪਾਂ 9000, 10,000, 11,000 ਚ ਜਿੰਨੇ ਮਰਜ਼ੀ ਲੈ ਲਓ।
ਹਾਂਜੀ ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ। ਅਸੀਂ ਅੱਜ ਮਾਡਰਨ ਫਰਨੀਚਰ ਮੌੜ ਮੰਡੀ, ਇਹਨਾਂ ਕੋਲੇ ਬਹੁਤ ਵੱਡੀ ਰੇਂਜ ਹੈ ਫਰਨੀਚਰ ਦੀ ਤੇ ਹਰ ਟਾਈਪ ਦਾ ਫਰਨੀਚਰ ਹੈ, ਗੱਦੇ ਹੈ ਤੇ ਹੋਰ ਜਿਹੜਾ ਇਲੈਕਟ੍ਰੋਨਿਕਸ ਦਾ ਸਮਾਨ ਹੁੰਦਾ ਹਨਾ, ਆਪਾਂ ਵਿਆਹ ਵਗੈਰਾ 'ਚ ਦਿੰਨੇ ਆ ਤੇ ਉਹ ਸਾਰਾ ਸਮਾਨ ਹੈ। ਬਹੁਤ ਵਧੀਆ ਸਕੀਮਾਂ ਨੇ, ਤੁਹਾਨੂੰ ਅੱਜ ਦਿਖਾਵਾਂਗੇ ਸਕੀਮਾਂ ਤੇ ਨਾਲ ਨਾਲ ਦਿਖਾਵਾਂਗੇ ਫਰਨੀਚਰ ਸਾਰਾ ਤੇ ਦੱਸਾਂਗੇ ਸਕੀਮਾਂ ਬਾਰੇ। ਆਜੋ ਆਪਾਂ ਮਿਲਦੇ ਹਾਂ ਇਹਨਾਂ ਨੂੰ। ਹਾਂਜੀ ਦੋਸਤੋ, ਸਾਡੇ ਨਾਲ ਨੇ ਮਾਡਰਨ ਫਰਨੀਚਰ ਵਾਲੇ ਬਾਈ ਜੀ, ਆਪਾਂ ਕਰਾਂਗੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਬਾਈ ਜੀ, ਹੋਰ ਠੀਕ ਹੋ?
ਹਾਂਜੀ, ਕਰ ਦਿਓ ਸ਼ੁਰੂਆਤ ਜੀ ਫਿਰ। ਇਹ ਆਪਣੇ ਕੋਲੇ ਜਿਵੇਂ ਆਹ ਦੇਖੋ ਦੋਸਤੋ, ਰੇਂਜ ਬਹੁਤ ਵੱਡੀ ਹੈ ਸੋਫਾ ਸੈੱਟ ਦੀ, ਸਾਰਾ ਫਰਨੀਚਰ ਹੈ ਜਿਵੇਂ ਆਪਾਂ ਘਰਾਂ ਦੇ ਵਿੱਚ ਆਮ ਵਰਤਦੇ ਆ, ਡਾਈਨਿੰਗ ਹੈ ਹਨਾ, ਤੇ ਤੁਹਾਨੂੰ ਅੱਜ ਇਹੋ ਜਿਹੇ ਪ੍ਰਾਈਸ ਦੇਵਾਂਗੇ ਤੁਸੀਂ ਮਾਰਕੀਟ 'ਚ ਮਤਲਬ ਸੋਚਿਆ ਨਹੀਂ ਹੋਣਾਗਾ। ਹਾਂਜੀ ਬਾਊ ਜੀ, ਕਰ ਦਿਓ ਸ਼ੁਰੂਆਤ ਫਿਰ।
ਸਰ ਪਹਿਲਾਂ ਤਾਂ ਤੁਹਾਨੂੰ ਮੈਂ ਧਮਾਕੇ ਆਫਰ ਦੱਸ ਦੇਣਾ ਆਪਣੇ ਕੀ ਕੀ ਧਮਾਕੇ ਆਫਰ ਕੱਢੇ ਹੋਏ ਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਐਂ ਲਾ ਲਓ, ਜਿਹੜੇ ਬਾਜ਼ਾਰ ਦੇ ਵਿੱਚ ਸਫੇ ਆਪਾਂ ਆਮ ਹੀ ਸੁਣਦੇ ਆ 14,000, 15,000, 20 20,000 ਵਾਲੀ ਰੇਂਜ ਦੇ ਵਿੱਚ ਹੈ, ਉਹ ਆਪਾਂ 9000, 10,000, 11,000 ਚ ਜਿੰਨੇ ਮਰਜ਼ੀ ਲੈ ਲਓ।
ਹੂੰ ਹੂੰ ਹਾਂਜੀ ਹਾਂਜੀ ਠੀਕ ਹੈ ਜੀ।
ਬਾਕੀ ਇੱਕ ਗੱਲ ਹੋਰ ਆ, ਇਕੱਲੇ ਆਈ ਨਹੀਂ 9 10,000 ਵਾਲੇ ਸਫੇ ਮਹਿੰਗੇ ਸਸਤੇ ਜਿਹੇ ਜਿਹੇ ਮਰਜ਼ੀ ਲੈ ਲਓ।
ਠੀਕ ਹੈ ਜੀ।
ਬਾਕੀ ਤੁਹਾਨੂੰ ਵੈਰਾਈਟੀ ਚੈੱਕ ਕਰਾਉਂਦੇ ਆ, ਵੈਰਾਈਟੀ ਚੈੱਕ ਕਰੀਏ ਉਹ ਨਾਲ ਨਾਲ ਤੁਹਾਨੂੰ ਪਤਾ ਲੱਗੀ ਜਾਊਗਾ ਹਨਾ ਜੀ, ਨਾਲ ਉਹਨਾਂ ਨੂੰ ਪਤਾ ਲੱਗਦਾ ਰਹਿੰਦਾ।
ਹਾਂਜੀ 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 ਹਾਂਜੀ
ਜਿਵੇਂ ਹੁਣ ਆਹ ਸਫਾ ਸਰ ਜੀ, ਇਹ ਆਪਣਾ ਸਫਾ ਸਿਰਫ 9000 ਰੁਪਏ ਦਾ ਕੱਢਿਆ ਹੋਇਆ।
ਠੀਕ ਹੈ ਜੀ। ਇਹ ਤਾਂ ਬਾਜ਼ਾਰ 'ਚ ਆਪਾਂ ਆਮ ਹੀ ਦੇਖਦੇ ਹੁੰਦੇ ਆ ਵੀ ਜਿਵੇਂ 15 18,000 ਤੋਂ ਘੱਟ ਕੋਈ ਬੋਲਦਾ ਨਹੀਂ ਹੈਗਾ।
ਬਿਲਕੁਲ ਸਰ, ਆਪਾਂ ਖਰੀਦਣ ਵੀ ਜਾਂਦੇ ਹਾਂ, ਤੁਸੀਂ ਵੀ ਖਰੀਦਣ ਗਏ ਹੋਵੋਗੇ, 14 15,000 ਹਰ ਇੱਕ ਕਸਟਮਰ ਆਮ ਬੋਲਦਾ ਹੈ, ਹਰ ਇੱਕ ਦੁਕਾਨਦਾਰ ਕਹਿੰਦਾ ਕਿ ਯਾਰ 14 15,000 ਦਾ ਕਸਟਮਰ 12 13,000 ਦਾ ਘੱਟ ਘਟਾ ਕੇ ਲੈ ਲੈਂਦਾ।
ਹੂੰ ਹਾਂਜੀ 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 ਹਾਂਜੀ
ਆਪਾਂ ਰੇਂਜ ਹੀ 9000 ਰੁਪਏ ਕੱਢੀ ਹੋਈ ਹੈ।
ਦੋਸਤੋ, 9000 ਰੁਪਏ ਦੇ ਵਿੱਚ ਤੁਸੀਂ ਦੇਖ ਲਓ, ਇਹੋ ਜਿਹਾ ਰੇਟ ਮੈਨੂੰ ਨਹੀਂ ਲੱਗਦਾ ਕਿੱਥੋਂ ਕਿਤੋਂ ਤੁਹਾਨੂੰ ਮਿਲ ਜੂਗਾ ਪੂਰੇ ਪੰਜਾਬ ਚੋਂ।
ਬਾਕੀ ਸਰ 9 10 11 ਦੀ ਰੇਂਜ ਦੇ ਵਿੱਚ ਸਰ ਐ 9, 10, 11, 12 ਦੀ ਰੇਂਜ 'ਚ ਜਿੰਨੇ ਮਰਜ਼ੀ ਸੋਫੇ ਲੈ ਲਓ।
ਠੀਕ ਹੈ ਜੀ। ਆਹ ਦੇਖੋ ਦੋਸਤੋ, ਜਿਵੇਂ ਆਹ ਪਿਆ ਗਾ ਨਾ, ਸਿਰਫ 10,000 ਦਾ ਦੋਸਤੋ।
ਜਿਵੇਂ ਆਹ ਸੋਫਾ ਸਿਰਫ 10,000 ਰੁਪਏ ਦਾ ਸੋਫਾ ਹੈ ਜੀ।
ਦੇਖੋ, ਕੱਪ ਕੁੱਪ ਰੱਖਣ ਨੂੰ ਹਨਾ, ਕੋਈ ਸਮਾਨ ਰੱਖਣ ਨੂੰ ਸਾਰਾ ਬਣਿਆ ਹੋਇਆਗਾ, ਵਧੀਆ ਇਹ ਤੇ ਲੱਗਿਆ ਹੋਇਆਗਾ ਕੱਪੜਾ। ਤੇ ਦੇਖੋ ਦੋਸਤੋ, ਸਿਰਫ 10,000 ਰੁਪਏ ਦੇ ਵਿੱਚ ਜੀ।
ਐਂ 9 10,000 ਦੀ ਰੇਂਜ 'ਚ, 11,000 ਦੀ ਰੇਂਜ 'ਚ ਆ ਗਏ ਜੀ। ਫਿਰ ਇਹ ਤੋਂ ਬਾਅਦ ਕੋਰਨਰ ਆ ਜਾਂਦੇ ਆ ਜੀ ਸੋਫੇ ਆਪਣੇ।
ਠੀਕ ਹੈ ਬਾਊ ਜੀ। ਜਿਵੇਂ ਹਾਂਜੀ,
ਕੋਰਨਰ ਸੋਫਾ ਹੋ ਗਿਆ, ਨਾਲ ਟੇਬਲ ਹੋ ਗਿਆ, ਨਾਲ ਦੋ ਚੇਅਰਸ ਹੋ ਗਈਆਂ, ਵੱਡਾ ਸੋਫਾ ਹੋ ਗਿਆ ਹਨਾ।
ਠੀਕ ਹੈ ਜੀ,
ਜਿਵੇਂ ਇਹਦਾ ਬਾਜ਼ਾਰ ਦੇ ਵਿੱਚ ਮਾਰਕੀਟ ਰੇਟ ਸੁਣੋਗੇ 23 23, 24 24, 25 25,000 ਰੁਪਏ ਚ ਵੀ ਅਗਲਾ ਦੱਸ ਦਿੰਦਾ।
ਠੀਕ ਹੈ ਜੀ,
ਆਪਾਂ ਇਹਨਾਂ ਦਾ ਰੇਟ ਕੀ ਕੀਤਾ ਹੋਇਆ? 17 17,000 ਰੁਪਏ ਦਾ।
ਠੀਕ ਹੈ ਦੋਸਤੋ। 17,000 ਲੈਦਰ ਲੁੱਕ ਆ ਦੋਸਤੋ, ਲੈਦਰ ਲੁੱਕ ਦੇ ਵਿੱਚ ਸੋਫਾ ਗਾ ਸਿਰਫ 17,000 ਰੁਪਏ ਦੇ ਵਿੱਚ।
ਹਾਂ, ਕੰਪਲੀਟ ਸੈੱਟ ਸਰ, ਨਾਲ ਟੇਬਲ ਆ ਗਿਆ, ਨਾਲ ਮਿਰਰ ਆਊਗਾ, ਨਾਲ ਚੇਅਰਸ ਆ ਗਏ, ਕੰਪਲੀਟ ਸੈੱਟ।
ਅੱਛਾ, ਇਹਦੇ ਉੱਤੇ ਲੱਗੂਗਾ। ਠੀਕ ਹੈ, ਸ਼ੀਸ਼ਾ ਉੱਪਰ ਲੱਗੂਗਾ ਜੀ।
ਹਾਂਜੀ, ਮਿਰਰ ਵੀ ਲੱਗੂਗਾ, ਵਿੱਚ ਹੀ ਆ ਉਹ ਸਾਰਾ ਵਿੱਚ, ਕੰਪਲੀਟ ਸੈੱਟ ਦੇਵਾਂਗੇ ਸਰ ਜੀ। ਇਹਦੇ ਵਿੱਚ ਬਾਕੀ ਤੁਸੀਂ ਵੈਰਾਈਟੀ ਦੇਖ ਲਓ, ਕੋਈ 15 16 17,000 ਦੀ ਰੇਂਜ ਦੇ ਵਿੱਚ ਬਹੁਤ ਵੈਰਾਈਟੀ ਪਈ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ। ਇਹ ਬਾਊ ਜੀ, ਇਹ
ਜਿਵੇਂ ਇਹ ਹੈ ਸਰ ਜੀ, ਇਹ ਬਾਜ਼ਾਰ ਦਾ ਮਾਰਕੀਟ ਰੇਟ 21 22,000 ਰੁਪਏ ਦਾ, ਆਪਾਂ ਇਹਦਾ ਰੇਟ 15,500 ਰੁਪਏ ਕੀਤਾ ਹੋਇਆ ਕੰਪਲੀਟ ਸੈੱਟ ਦਾ।
ਦੋਸਤੋ ਬਹੁਤ ਵਧੀਆ ਕੁਆਲਿਟੀ ਹੈ, ਤੁਸੀਂ ਦੇਖੋ। ਕਿੰਨੇ ਦਾ ਦੱਸਿਆ ਤੁਸੀਂ ਇਹ?
15,500 ਰੁਪਏ ਦਾ ਸਿਰਫ ਹੀ
15,500 ਰੁਪਏ ਦਾ ਜੀ। ਤੇ ਆਮ ਮਾਰਕੀਟ ਨਾਲੋਂ ਰੇਟ ਬਹੁਤ ਹੀ ਜੈਨੂਇਨ ਰੇਟ ਨੇ ਇਹਨਾਂ ਦੇ। ਇਹਨਾਂ ਦਾ ਜੀ।
ਸਰ। ਜਿਵੇਂ ਇਹ ਕੋਰਨਰ ਸੈੱਟ ਆ ਗਿਆ, ਨਾਲ ਚੇਅਰਸ ਆ ਗਈਆਂ, ਨਾਲ ਟੇਬਲ ਆ ਗਿਆ, ਕੰਪਲੀਟ ਸੈੱਟ ਜਿਵੇਂ 17,000 ਰੁਪਏ ਦੀ ਰੇਂਜ ਦੇ ਵਿੱਚ ਆਪਾਂ ਨੂੰ ਸਰ ਇਹ ਕੋਸਟ ਕਰਦਾ ਹੈ।
ਅੱਛਾ ਜੀ,
17,000 ਰੁਪਏ ਦੇ ਵਿੱਚ ਮਤਲਬ ਤੁਸੀਂ ਐਂ ਲਾ ਲਓ ਸਰ, ਇੱਕ ਚੱਕਣ ਵਾਲੇ ਰੇਟ ਹੈ। ਕਹਿੰਦਾ ਹੁੰਦਾ ਆਪਾਂ ਕਹਿੰਦੇ ਨੇ ਸਟਾਕ ਦਾ ਨਹੀਂ ਲਊਗਾ, ਇਹ ਉਹ ਰੇਟ ਹੈ। 17 17,000 ਚ ਮਿਲਦੀਆਂ ਨਹੀਂ ਚੀਜ਼ਾਂ ਜੀ ਇਹ, ਉਹ ਰੇਟ ਦੱਸੀ ਨਾ।
ਠੀਕ ਹੈ ਜੀ। ਜਿਹੜਾ ਆਪਣੀ ਐ ਦੱਸੋ, ਵੀਡੀਓ ਸ਼ੇਅਰ ਕਰਕੇ ਆਊਗਾ ਨਾ ਉਹ, ਉਹਦੇ ਲਈ ਕੋਈ ਐਕਸਟਰਾ ਡਿਸਕਾਊਂਟ
ਹਾਂਜੀ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊ ਉਹਨੂੰ 1000 ਰੁਪਏ ਦਾ ਹੋਰ ਡਿਸਕਾਊਂਟ ਦੇ ਦਾਂਗੇ ਸਰ ਜੀ।
ਜੀ? ਦੋਸਤੋ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਐਕਸਟਰਾ ਡਿਸਕਾਊਂਟ, ਤੁਸੀਂ ਆਪਣੇ ਚੈਨਲ ਦਾ ਨਾਮ ਲੈ ਦਿਓ ਤੇ ਡਿਸਕਾਊਂਟ ਕਰ ਦਿਓ ਉਹਨਾਂ ਨੂੰ।
ਬਿਲਕੁਲ ਬਿਲਕੁਲ ਸਰ ਜੀ। ਬਾਕੀ ਤੁਸੀਂ ਵੈਰਾਈਟੀ ਇੱਕ ਵਾਰੀ ਚੈੱਕ ਕਰਾ ਦਿਓ ਸਾਰੀ ਵੀ।
ਆਹ ਦੇਖੋ ਦੋਸਤੋ ਜੀ, ਕਿੰਨੀ ਵਧੀਆ ਲੁੱਕ ਹੈ ਤੇ ਬਹੁਤ ਵਧੀਆ ਸੋਫਾ ਹੈ।
ਹਾਂ, ਜਿਵੇਂ ਵੱਡੇ ਸੋਫੇ ਆ ਗਏ ਜੀ, ਨਾਲ ਇਹ ਥੋੜੇ ਨਾਲ ਪਤਾ ਕੀ ਹੈ ਜੀ, ਕੋਸਟਿੰਗ ਵੱਧਦੀ ਰਹਿੰਦੀ ਹੈ, ਘਟਦੀ ਰਹਿੰਦੀ ਹੈ।
ਹਾਂਜੀ
ਜਿਵੇਂ ਇਹ ਬੜਾ ਸੈੱਟ ਹੋ ਗਿਆ, ਜਿਵੇਂ ਇਹ 22 23,000 ਰੁਪਏ ਦੀ ਰੇਂਜ ਦੇ ਵਿੱਚ ਆਪਾਂ ਕੱਢਿਆ ਹੋਇਆ, ਵੈਸੇ ਮਾਰਕੀਟ ਰੇਟ 30 32,000 ਰੁਪਏ ਦਾ ਹੁੰਦਾ ਇਹਨਾਂ ਦਾ, ਆਪਾਂ 23 23,000 ਰੁਪਏ ਦੇ ਵਿੱਚ ਜਿੰਨੇ ਮਰਜ਼ੀ ਪੀਸ ਲੈ ਲਓ।
ਹਾਂਜੀ, ਠੀਕ ਹੈ ਜੀ,
ਫਿਰ ਬਾਕੀ ਸਸਤੇ ਮਹਿੰਗੇ ਸਾਰੇ ਤੁਸੀਂ ਕੁਆਲਿਟੀ ਤੇ ਨਿਗਾਹ ਮਰਵਾ ਦਿਓ।
ਠੀਕ ਹੈ ਜੀ। ਦੋਸਤੋ, ਇਹਨਾਂ ਸੋਫਿਆਂ ਦਾ ਨਾ ਮਤਲਬ ਬਾਜ਼ਾਰ ਦੇ ਵਿੱਚ ਆਮ ਅਸੀਂ ਦੇਖਿਆਗਾ, ਲੋਕ 40-40 ਹਜ਼ਾਰ ਰੁਪਏ ਵੀ ਮੰਗੀ ਜਾਂਦੇ।
ਬਿਲਕੁਲ ਬਿਲਕੁਲ ਸਰ ਜੀ, ਸਾਰੇ ਆਪਣੇ ਸੋਫੇ ਇਹ ਕੋਈ 25,000, ਕੋਈ 22,000, ਕੋਈ 30,000, ਮਤਲਬ ਜਿੰਨੇ ਮਰਜ਼ੀ ਲੈ ਲਓ ਜੀ, ਹਾਈ ਫਾਈ ਜਿੰਨੇ ਮਰਜ਼ੀ ਸੋਫੇ।
ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਦੋਸਤੋ, ਤੁਸੀਂ ਇਹ ਮਤਲਬ ਇਹ ਪਿੱਲੋ ਵਗੈਰਾ ਇਹ ਗੱਦੀਆਂ ਨਾਲ ਲਾ ਕੇ ਦਿਓਗੇ ਸਾਰੀਆਂ?
ਹਾਂਜੀ, ਨਾਲ ਲਾ ਕੇ ਦੇਵਾਂਗੇ, ਸਾਰਾ ਸੈੱਟ ਕੰਪਲੀਟ ਦੇਵਾਂਗੇ।
ਠੀਕ ਹੈ ਜੀ। ਇਹ ਸੈੱਟ ਜੀ ਪੂਰਾ।
ਜਿਵੇਂ ਇਹ ਕੰਪਲੀਟ ਸੈੱਟ ਹੈ ਜੀ, 28,000 ਰੁਪਏ ਦੀ ਰੇਂਜ ਹੈ ਸਿਰਫ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
40 40,000 ਰੁਪਏ ਦਾ ਨੋਰਮਲ ਮੁੱਲ ਹੀ ਮੰਗਦੇ ਹਾਂ, ਅਸੀਂ ਵੀ ਮੰਗਦੇ ਹਾਂ ਜੀ।
ਕਿੰਨੇ ਦਾ? ਕਿੰਨੇ ਦਾ ਜੀ?
28,000 ਰੁਪਏ ਦਾ ਸਰ।
28,000 ਰੁਪਏ ਦਾ ਜੀ।
ਬਿਲਕੁਲ ਸਰ, ਬਿਲਕੁਲ 28।
ਆਮ ਬਾਜ਼ਾਰ 'ਚ ਜਾਓਗੇ ਨਾ ਤੁਸੀਂ ਆਮ ਸ਼ਾਪਾਂ ਦੇ ਉੱਤੇ, ਤੁਹਾਨੂੰ ਇਹ 50-50 ਹਜ਼ਾਰ ਦਾ ਇਹਦਾ ਮੰਗਦੇ ਆ। ਆਹ ਦਿਖਾਈ ਦੋਸਤ ਇੱਥੋਂ। ਆਹ ਦੇਖੋ ਦੋਸਤੋ, ਫਿਨਿਸ਼ਿੰਗ ਬਹੁਤ ਵਧੀਆ ਕੀਤੀ ਹੋਈ ਆ, ਪਾਲਿਸ਼ ਹੈ ਤੇ ਮਤਲਬ ਖੁੱਲਾ ਡੁੱਲਾ ਸੋਫਾ ਹੈ ਤੇ ਨਾਲ ਇਹ ਸਾਰਾ ਕੰਪਲੀਟ ਸੈੱਟ ਹੈ, ਹਨਾ? ਇਹ ਨਾਲ ਸੈਟੀਆਂ ਵਗੈਰਾ।
ਕੰਪਲੀਟ ਸੈੱਟ, ਬਿਲਕੁਲ ਸਰ ਜੀ।
ਦੋਸਤੋ, ਇਹ ਰੇਂਜ ਆ ਗਈ ਸਾਰੀ ਡਾਈਨਿੰਗ ਦੀ। ਹੁਣ ਤੁਹਾਨੂੰ ਦਿਖਾਵਾਂਗੇ ਡਾਈਨਿੰਗ ਦਾ ਆਪਾਂ ਸਾਰਾ ਸੈੱਟ ਤੇ ਨਾਲ ਪੁੱਛਾਂਗੇ ਰੇਟ। ਬਾਊ ਜੀ, ਆਜੋ ਜੀ।
ਸਰ,
ਇਹਦਾ ਕੀ ਰੇਟ ਚ ਹੈ ਜੀ? ਇਹ ਪਹਿਲਾਂ ਰੇਟ ਦੱਸੋ ਜੀ।
ਸਰ, ਪਹਿਲਾਂ ਤਾਂ ਜੇ ਮਾਰਕੀਟ ਰੇਟ ਪੁੱਛੋਗੇ ਸਰ, ਇਹਨਾਂ ਦਾ 35 35 40 40 ਹਜ਼ਾਰ ਰੁਪਏ ਹਰ ਇੱਕ ਬੰਦਾ ਨੋਰਮਲ ਆਮ ਹੀ ਮੰਗਦਾ ਹੈ ਨਾ ਜੀ।
ਹਾਂਜੀ, ਆਮ ਹੈ ਜੀ, ਆਮ ਹੀ ਹੈ ਜੀ।
ਆਪਾਂ ਜਿਹੜਾ ਇੱਥੇ ਰੇਂਜ ਕੱਢੀ ਹੋਈ ਹੈ, 26,000 ਰੁਪਏ ਦੀ ਕੱਢੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਉਹ 1000 ਰੁਪਏ ਡਿਸਕਾਊਂਟ ਹੈ, 25,000 ਰੁਪਏ ਦਾ ਡਾਈਨਿੰਗ ਦੇ ਦਾਂਗੇ ਜੀ ਆਪਾਂ।
ਦੋਸਤੋ, ਵੈਸੇ 26,000 ਦਾ ਵੇਚਦੇ ਨੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ 1000 ਰੁਪਏ ਦਾ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ।
ਸਾਰੀਆਂ ਚੇਅਰਸ ਵਗੈਰਾ ਚੈੱਕ ਕਰੋ।
ਵਧੀਆ, ਆਹ ਦੇਖੋ ਦੋਸਤੋ, ਚੇਅਰ ਵਗੈਰਾ ਤੇ ਨਾਲ ਪਾਲਿਸ਼ ਵਗੈਰਾ। ਇਹ ਪਾਲਿਸ਼ ਹੈ ਜੀ ਤੇ ਲੱਕੜ ਜੀ?
ਜੀ ਸਰ, ਬਿਲਕੁਲ। ਸਾਗਵਾਨ ਦੀ ਲੱਕੜ ਹੋਊਗੀ ਸਰ।
ਸਾਗਵਾਨ ਦੀ ਲੱਕੜ ਆ ਦੋਸਤੋ। ਵਧੀਆ ਉੱਪਰ ਸੀਟ ਲੱਗੀ ਹੋਈ ਹੈ ਤੇ ਪਾਲਿਸ਼ ਦੀ ਫਿਨਿਸ਼ਿੰਗ ਹੈ ਉੱਪਰ, ਹਨਾ ਜੀ ਬਾਊ ਜੀ?
ਬਿਲਕੁਲ ਸਰ। ਬਾਕੀ ਰੇਂਜ ਆ ਗਈ ਜੀ ਸਾਰੀ।
ਦੋਸਤੋ, ਦੇਖ ਸਕਦੇ ਹੋ ਤੁਸੀਂ, ਪੂਰੀ ਇਹ ਰੇਂਜ ਹੈ ਡਾਈਨਿੰਗ ਦੀ। ਕੋਠੀਆਂ ਨੂੰ ਆਮ ਸਜਾਉਣ ਵਾਸਤੇ ਵਧੀਆ, ਹਨਾ? ਕੋਠੀਆਂ ਤੇ ਲੋਕ ਕਰੋੜਾਂ ਰੁਪਈਆ ਅੱਜ ਕੱਲ੍ਹ ਲਾ ਰਹੇ ਨੇ ਉਹਨਾਂ ਨੂੰ ਸਜਾਉਣ ਲਈ, ਤੇ ਇਹ ਡਾਈਨਿੰਗ ਤੁਸੀਂ ਇੱਥੋਂ ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਤੇ ਤੇ ਵਧੀਆ ਕੁਆਲਿਟੀ ਖਰੀਦ ਸਕਦੇ ਹੋ ਦੋਸਤੋ। ਤੇ ਇਹਦੇ ਚ ਹੋਰ ਸਾਰਾ ਉੱਪਰ ਸ਼ੀਸ਼ਾ ਵਗੈਰਾ ਇਹ ਸਾਰਾ ਉੱਪਰ ਸਾਰਾ ਦਿਓਗੇ ਜੀ ਕੰਪਲੀਟ ਜੀ।
ਹਾਂ ਸਰ, ਸਾਰਾ ਵਿੱਚ ਕੰਪਲੀਟ ਹੈ ਸੈੱਟ ਸਰ।
ਤੋਂ ਇਹ ਆਪਣੇ ਕੋਲੇ ਗੱਦਿਆਂ ਦੀ ਰੇਂਜ ਬਾਊ ਜੀ ਨੂੰ ਪੁੱਛਦੇ ਆ, ਇਹ ਆਪਣੇ ਕੋਲੇ ਕਿੰਨੇ ਤੋਂ ਸਟਾਰਟਿੰਗ ਹੈ ਜੀ?
ਸਰ ਜੀ, ਇਹ ਨਾ 2500 ਰੁਪਏ ਤੋਂ ਗੱਦੇ ਆਪਣੇ ਕੋਲ ਸਟਾਰਟ ਹੋ ਜਾਂਦੇ ਡਬਲ ਬੈੱਡ ਦੇ। ਜੋੜਾ ਲੈ ਲਓ, ਪੇਅਰ ਲੈ ਲਓ ਜਾਂ ਵਨ ਪੀਸ ਲੈ ਲਓ।
ਠੀਕ ਹੈ ਜੀ,
2500 ਸਟਾਰਟ ਹੋ ਕੇ 10 12,000 ਰੁਪਏ ਦੀ ਰੇਂਜ ਤੱਕ ਜਿਹੋ ਜਿਹਾ ਮਰਜ਼ੀ ਲੈ ਲਓ।
ਠੀਕ ਹੈ ਜੀ। ਦੋਸਤੋ, 2500 ਦੀ ਮਤਲਬ ਸਟਾਰਟਿੰਗ ਹੈ ਇਹਨਾਂ ਕੋਲੇ ਗੱਦਿਆਂ ਦੀ, ਬਿਲਕੁਲ ਮਤਲਬ ਡਬਲ ਜੋੜਾ ਬਿਲਕੁਲ ਘੱਟ ਰੇਟ ਹੈ, ਮਾਰਕੀਟ 'ਚ ਆਮ 3-3 ਹਜ਼ਾਰ ਦੇ ਵੇਚੀ ਜਾਂਦੇ ਨੇਗੇ।
ਬਿਲਕੁਲ ਸਰ, ਬਿਲਕੁਲ 2500 ਲੈ ਕੇ।
ਤੇ ਵੀਡੀਓ ਸ਼ੇਅਰ ਕਰਕੇ ਆਉਂਗੇ, ਐਕਸਟਰਾ ਡਿਸਕਾਊਂਟ ਮਿਲੂਗਾ। ਆਹ ਦੇਖੋ ਦੋਸਤੋ, ਬਹੁਤ ਵਧੀਆ ਕੁਆਲਿਟੀ ਹੈ। ਆਹ ਦਿਖਾਈ ਨੇੜੇ ਲਾ ਕੇ। ਆਹ ਦੇਖੋ ਦੋਸਤੋ, ਬਹੁਤ ਵਧੀਆ ਕੁਆਲਿਟੀ ਹੈ, ਤੁਸੀਂ ਦੇਖ ਸਕਦੇ ਹੋਗੇ। ਤੇ ਗੱਦੇ ਇਹਨਾਂ ਕੋਲੇ ਤੇ ਹੋਰ ਆਨਲਾਈਨ ਵਗੈਰਾ ਸਾਰਾ ਸਿਸਟਮ ਹੈਗਾ ਆਪਣੇ ਕੋਲੇ?
ਬਿਲਕੁਲ ਸਰ,
ਆਨਲਾਈਨ ਜੇ ਕੋਈ ਆਰਡਰ ਕਰਦਾ ਕਿਤੋਂ ਦੂਰੋਂ ਵੀਡੀਓ ਦੇਖ ਕੇ?
ਕਿਤੋਂ ਮਰਜ਼ੀ ਆਨਲਾਈਨ ਆਰਡਰ ਆਵੇ ਜੀ, ਅਗਲੇ ਦੇ ਘਰੇ ਡਿਲੀਵਰੀ ਕਰਦੇ ਆ।
ਅੱਛਾ ਜੀ,
ਫ੍ਰੀ ਡਿਲੀਵਰੀ ਆਪਣੀ ਪੰਜਾਬ ਦੇ ਵਿੱਚ ਸਰ ਜੀ।
ਠੀਕ ਹੈ ਜੀ। ਆਲ ਪੰਜਾਬ ਦੇ ਵਿੱਚ ਫ੍ਰੀ ਡਿਲੀਵਰੀ ਹੈ ਦੋਸਤੋ ਇਹ ਆਫਰ।
ਪਰ ਸਰ ਮਿਨੀਮਮ 40,000 ਰੁਪਏ ਦਾ ਸਮਾਨ ਆਪਣਾ ਹੋਣਾ ਚਾਹੀਦਾ।
ਠੀਕ ਹੈ ਜੀ, ਘੱਟੋ ਘੱਟ 40,000 ਰੁਪਏ ਦਾ ਆਰਡਰ ਤਾਂ ਹੋ ਹੀ ਜਾਂਦਾ ਆਮ, ਜਿਵੇਂ ਆਪਾਂ ਕਿਸੇ ਨੇ ਵਿਆਹ ਦਾ ਸਮਾਨ ਲੈਣਾ, ਹਨਾ?
ਬਿਲਕੁਲ, ਮਿੰਨੀ ਪੈਕੇਜ ਆਰਾਮ ਨਾਲ ਹੋ ਜਾਂਦਾ
ਹਾਂ, ਇੱਕ ਤੁਹਾਨੂੰ ਬਹੁਤ ਹੀ ਧਮਾਕੇਦਾਰ ਆਫਰ ਦੇਣ ਜਾ ਰਹੇ ਹਾਂ। ਬਾਊ ਜੀ ਦੱਸੋ, ਬੈੱਡਾਂ ਕੋਲੇ ਆਪਣੇ ਜਿਵੇਂ ਕਿਸੇ ਦੇ ਵਿਆਹ ਹਨਾ, ਦਾਜ ਦੇ ਵਿੱਚ ਕੋਈ ਸਮਾਨ ਦੇਣਾ ਹੁੰਦਾ ਸਾਰਾ ਆਪਾਂ ਹਨਾ, ਬੈੱਡ ਅਲਮਾਰੀ ਵਗੈਰਾ, ਉਹਦੇ ਤੇ ਤੁਹਾਨੂੰ ਆਫਰ ਦੇਣ ਜਾ ਰਹੇ ਹਾਂ, ਉਹ ਦੱਸ ਦਿਓ ਜੀ।
ਸਰ ਜੀ। ਸਰ, ਪਹਿਲਾਂ ਮੈਂ ਤੁਹਾਨੂੰ ਮੇਨ ਆਫਰ ਦੱਸ ਦਿੰਦਾ। ਅਸੀਂ ਨਾ ਵਿਆਹ ਦਾ ਇੱਕ ਪੈਕੇਜ ਕੱਢਿਆ ਹੋਇਆ, ਮਿੰਨੀ ਪੈਕੇਜ ਲਾ ਲਓ ਕਿ ਵਿਆਹ ਦਾ ਸਾਰਾ ਸਮਾਨ ਆ ਜਾਂਦਾ ਉਹਦੇ ਵਿੱਚ। ਬੈੱਡ ਹੋ ਗਿਆ, ਗੱਦਾ ਹੋ ਗਿਆ, ਸੋਫਾ ਹੋ ਗਿਆ, ਟੇਬਲ ਹੋ ਗਿਆ, ਅਲਮਾਰੀ ਹੋ ਗਈ।
ਠੀਕ ਹੈ ਜੀ।
ਪੰਜ ਆਈਟਮਾਂ ਆਪਾਂ ਆਫਰ ਦੇ ਵਿੱਚ ਕੱਢੀਆਂ ਹੋਈਆਂ ਪੈਕੇਜ ਦੇ ਵਿੱਚ। ਇਹ ਪੰਜ ਆਈਟਮਾਂ ਦਾ ਆਪਣਾ ਪੈਕੇਜ ਬਣਾਇਆ ਹੋਇਆ 35,000 ਰੁਪਏ ਦਾ ਸਿਰਫ।
35,000 ਰੁਪਏ ਚ ਬੈੱਡ, ਗੱਦਾ ਜੀ,
ਗੱਦਾ, ਸੋਫਾ, 5 ਸੀਟਰ ਸੋਫਾ ਹੋ ਗਿਆ ਜੀ, ਟੇਬਲ, ਅਲਮਾਰੀ ਹੋ ਗਈ।
5 ਸੀਟਰ ਸੋਫਾ ਜੀ, ਟੇਬਲ ਜੀ, ਅਲਮਾਰੀ ਜੀ, ਲੋਹੇ ਦੀ ਲੈ ਲਓ।
ਅਲਮਾਰੀ ਲੱਕੜ ਦੀ ਲੈ ਲਓ, ਲੋਹੇ ਦੀ ਲੈ ਲਓ, ਲੋਹੇ ਦੀ ਲੈ ਲਓ। ਨਾਲ ਇੱਕ ਆਫਰ ਹੋਰ ਕੀ ਆਪਣੀ ਵੀਡੀਓ ਵਾਲੇ ਨੂੰ, ਡਿਲੀਵਰੀ ਫ੍ਰੀ ਹੈ।
ਦੋਸਤੋ, 35,000 ਰੁਪਏ ਦੇ ਵਿੱਚ ਤੁਹਾਨੂੰ ਮੈਂ ਐ ਮੰਨ ਲਓ ਵੀ ਵਿਆਹ ਵਾਸਤੇ ਜਿਹੜਾ ਆਪਣਾ ਕੁੜੀਆਂ ਨੂੰ ਸਮਾਨ ਦੇਣਾ ਹੁੰਦਾ, ਉਹ ਸਾਰਾ ਸਮਾਨ ਮਿਲ ਰਿਹਾ ਹੈਗਾ ਤੇ ਡਿਲੀਵਰੀ ਆਲ ਪੰਜਾਬ ਚ ਫ੍ਰੀ ਹੈ ਜੀ।
ਆਲ ਪੰਜਾਬ ਦੇ ਵਿੱਚ 35,000 ਦੇ ਪੈਕੇਜ ਤੇ ਫ੍ਰੀ ਹੈ।
ਦੋਸਤੋ, ਭਾਵੇਂ ਤੁਸੀਂ ਅੰਮ੍ਰਿਤਸਰ ਤੋਂ ਆਰਡਰ ਕਰਦੇ ਹੋ, ਤੁਹਾਨੂੰ ਉੱਥੇ ਡਿਲੀਵਰੀ ਮਿਲ ਜੂਗੀ ਸਿਰਫ 35,000 ਰੁਪਏ ਦੇ ਵਿੱਚ ਤੇ ਕੁਆਲਿਟੀ ਦੀ ਗਾਰੰਟੀ ਹੋਊਗੀ।
ਤੇ ਘਰੇ ਸਮਾਨ ਪਹੁੰਚਾਉਣ ਦੀ ਗਾਰੰਟੀ ਹੋਊਗੀ?
ਬਿਲਕੁਲ ਸਰ, ਬਿਲਕੁਲ।
ਘਰੇ ਸਮਾਨ ਪਹੁੰਚ ਗਿਆ ਜਦੋਂ ਚਾਹੇ ਉਦੋਂ ਪੈਸੇ ਦੇ ਦਿਓ।
ਬਿਲਕੁਲ।
ਤੇ ਪਹਿਲਾਂ ਸਾਈ ਦੇ ਕੇ ਬੁੱਕ ਕਰਾ ਸਕਦੇ ਆ, ਹਨਾ?
ਜੀ ਜੀ ਸਰ।
ਤੇ ਹੁਣ ਦੱਸ ਦਿਓ ਜੀ, ਜਿਵੇਂ ਆਹ ਬੈੱਡ ਆਪਣੇ ਕੋਲੇ ਕਿਸੇ ਨੇ ਸਿੰਗਲ ਲੈਣਾ ਹੋਵੇ।
ਸਰ, ਜਿਵੇਂ ਇਹ ਇਕੱਲਾ ਬੈੱਡ ਹੈ, ਜਿਵੇਂ ਤੁਸੀਂ ਮਾਰਕੀਟ ਰੇਟ ਦਾ ਇਹ 15 15, 16 16,000 ਰੁਪਏ ਦੀ ਰੇਂਜ 'ਚ ਹੁੰਦੀ ਹੈ।
16,000 ਆਮ ਮੰਗਦੇ ਆ ਜੀ।
ਹਾਂ, ਆਪਣਾ ਇਹਦਾ ਰੇਂਜ ਕੱਢੀ ਹੋਈ ਹੈ 11,000 ਰੁਪਏ ਦੀ।
ਠੀਕ ਹੈ ਜੀ।
ਵੀਡੀਓ ਸ਼ੇਅਰ ਕਰਨ ਵਾਲੇ ਨੂੰ 10,000 ਰੁਪਏ ਦਾ।
ਦੋਸਤੋ, 11,000 ਰੁਪਇਆ ਆਮ ਰੇਟ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ 10,000।
10,000।
ਸਿਰਫ 10,000 ਦੇ ਵਿੱਚ ਜੀ। ਬਹੁਤ ਵਧੀਆ ਕੁਆਲਿਟੀ ਹੈ ਤੇ ਆਮ ਇਹਦਾ 18 18,000, 15,000 ਆਮ ਮੰਗਦੇ ਆ।
ਇਹ ਹੋ ਗਿਆ ਸਰ। ਆ ਮੰਗਦੇ ਆ। ਆ ਵੀ ਸਰ ਉਹੀ 10 11,000 ਦੀ ਰੇਂਜ ਚ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਇੱਕ ਚੀਜ਼ ਹੋਰ ਦੱਸ ਦਿੰਦਾ, ਕਸਟਮਰ ਨੂੰ ਕਨਫਿਊਜ਼ਨ ਨਾ ਹੋਵੇ, ਆ ਦੋਨੇ ਬੈੱਡ ਆਪਣੇ ਪੈਕੇਜ ਦੇ ਵਿੱਚ ਆ ਜਾਂਦੇ ਆ।
ਅੱਛਾ ਜੀ।
ਕਿ ਪੈਕੇਜ ਦੇ ਵਿੱਚ ਆਪਣੇ ਦੋਨੇ ਬੈੱਡ ਇਨਕਲੂਡ ਹੈ ਜੀ, ਕੋਈ ਵੀ ਲੈ ਸਕਦਾ ਇਹਨਾਂ ਬੈੱਡਾਂ ਚੋਂ।
ਇਹਨਾਂ ਦੋਨਾਂ ਚੋਂ ਜੀ।
ਬਿਲਕੁਲ।
ਜਿਹੜਾ 35,000 ਵਾਲਾ ਪੈਕੇਜ ਆ, ਇਹ ਦੋਨਾਂ ਚੋਂ ਕੋਈ ਵੀ ਚੂਜ਼ ਕਰ ਸਕਦਾ ਜੀ।
ਕੋਈ ਵੀ ਲੈ ਸਕਦਾ। ਬਾਕੀ ਆਪਣੇ ਕੋਲ ਨਾ ਜੀ 12,000, 13,000, 15,000 ਦੀ ਰੇਂਜ ਦੇ ਵਿੱਚ ਕਾਫੀ ਆ ਜਾਂਦੇ ਆ।
ਆਹ ਦੇਖੋ ਜੀ, ਆਹ ਦੱਸੋ ਜਿਵੇਂ ਲਾਈਟਾਂ ਵਾਲੇ ਕਿਸੇ ਨੇ।
ਬਿਲਕੁਲ, ਜਿਵੇਂ ਲਾਈਟਾਂ ਵਾਲੇ ਹੈਵੀ ਬੈੱਡ ਹੋ ਗਏ, 12,000 ਰੁਪਏ ਦੀ ਰੇਂਜ ਚ ਕੱਢਿਆ ਹੋਇਆ ਆਪਾਂ
ਦੇਖੋ ਦੋਸਤੋ, ਬਹੁਤ ਵਧੀਆ ਕੁਆਲਿਟੀ ਹੈਗੀ।
ਇਹ ਸਾਈਡ ਟੇਬਲ ਵਾਲੇ ਹੋ ਗਏ ਸਰ, ਜਿਵੇਂ ਇਹ 15 16,000 ਦੀ ਰੇਂਜ।
ਤੇ ਸਾਈਡ ਟੇਬਲ ਉੱਪਰ ਲੱਗੇ ਹੋਏ ਨੇ, ਆਹ ਦੇਖੋ ਜੀ। ਤੇ ਇਹ ਕੀ ਰੇਂਜ ਹੈ ਜੀ?
ਸਰ, ਜਿਵੇਂ ਇਹ ਸਾਈਡ ਟੇਬਲ ਵਾਲੇ ਆ ਗਏ ਹੈਵੀ ਬੈੱਡ, ਇਹ 15 16,000 ਰੁਪਏ ਦੀ ਰੇਂਜ ਦੇ ਵਿੱਚ ਆ ਜਾਂਦੇ ਆ।
ਹਾਂਜੀ।
ਮਤਲਬ 15,000 ਤੋਂ ਇਹ ਸਟਾਰਟ ਹੋ ਗਏ ਜੀ, ਆਪਣੇ ਕੋਲ 25,000 ਰੁਪਏ ਦੀ ਰੇਂਜ ਤੱਕ ਬੈੱਡ ਪਏ ਆ।
15,000 ਤੋਂ ਸ਼ੁਰੂਆਤ ਹੈ ਇਹਨਾਂ ਦੀ।
ਸ਼ੁਰੂਆਤ ਹੋ ਜਾਂਦੀ ਹੈ ਸਾਈਡ ਟੇਬਲ ਵਾਲਿਆਂ ਦੀ। ਬੈੱਡ ਦੇਖੋ ਬਾਕੀ।
ਤੇ ਆਹ ਦੇਖੋ ਜੀ, ਜਿਵੇਂ ਆਹ ਚੀਜ਼ਾਂ ਦੀ ਅੱਜ ਕੱਲ ਬਹੁਤ ਡਿਮਾਂਡ ਆ ਹਨਾ। ਆਹ ਦੇਖੋ, ਆਹ ਗੋਲਡ ਦੀਆਂ ਲੱਗੀਆਂ ਹੋਈਆਂ ਪੱਟੀਆਂ ਇਹਦੇ ਤੇ ਹਨਾ।
ਬਿਲਕੁਲ ਸਰ, ਇਹ ਬਿਲਕੁਲ ਜਿਵੇਂ ਮਹਾਰਾਜਾ ਸਟਾਈਲ ਹਾਈ ਫਾਈ ਬੈੱਡ ਆ ਗਈ ਜੀ।
ਹਾਂ ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਲਾਈਟਾਂ ਲੱਗੀਆਂ ਹੋਈਆਂ ਦੋਨਾਂ ਪਾਸੇ ਜੀ, ਸਵਿਚ ਬੋਰਡ ਲੱਗੇ ਹੋਏ ਆ ਚਾਰਜਿੰਗ ਲਾਉਣ ਨੂੰ ਹਨਾ, ਆਪਣੀਆਂ ਲਾਈਟਾਂ ਛੱਡਣ ਨੂੰ।
ਹਾਂ ਹਾਂ ਹਾਂ।
ਇਹ ਪੂਰੇ ਹੈਵੀ ਹਾਈ ਫਾਈ ਬੈੱਡ ਹੋ ਗਏ, ਸਿਰਫ 16 16, 17 17,000 ਦੀ ਰੇਂਜ 'ਚ ਕੱਢੇ ਹੋਏ ਆ।
ਅੱਛਾ ਜੀ, 16 17,000 ਰੁਪਏ ਰੇਂਜ ਦੇ ਵਿੱਚ। ਦੋਸਤੋ, ਸਭ ਤੋਂ ਵੱਡੀ ਅੱਜ ਕੱਲ ਸਮੱਸਿਆ ਕੀ ਆ ਹਨਾ, ਆਪਾਂ ਫੋਨ ਦੇਖਦੇ ਹੁੰਨੇ ਆਂਗੇ ਬੈੱਡ ਤੇ ਬਹਿ ਕੇ ਹਨਾ, ਚਾਰਜ ਲਾ ਲਓ ਨਾਲ ਦੀ ਨਾਲ ਤੇ ਨਾਲ ਦੀ ਨਾਲ ਦੇਖੀ ਜਾਓ ਚਾਹੇ ਹਨਾ।
ਬਿਲਕੁਲ ਸਰ। ਹਾਂਜੀ, ਬਾਕੀ ਬੈੱਡਾਂ ਤੇ ਨਿਗਾਹ ਮਰਵਾ ਦਿਓ ਜੀ ਸਾਰੇ, ਕੋਈ 15, 16, 17, 18।
ਆਹ ਦੇਖੋ ਦੋਸਤੋ, ਆਹ ਦਿਖਾ ਦੇ ਦੋਸਤੋ ਇਹ ਜੀ।
ਜਿਵੇਂ ਇਹ ਸਰ ਉਹੀ 15,000 ਦੀ ਰੇਂਜ 'ਚ ਆ ਗਿਆ ਜੀ।
ਠੀਕ ਹੈ ਜੀ। ਇਹ ਸਰ 15।
ਸਰ ਉਹੀ 15,000 ਦੀ, ਜਿਵੇਂ ਇਹ ਵੱਡੇ ਬੈੱਡ ਹੋ ਗਏ ਜੀ, ਹੈਵੀ ਬੈੱਡ ਹੋ ਗਏ,
ਅੱਛਾ ਜੀ, ਅੱਛਾ ਜੀ, ਹਾਂਜੀ, ਇਹ ਲੈਦਰ ਫਿਨਿਸ਼ਿੰਗ ਆ ਹਨਾ।
ਲੈਦਰ ਫਿਨਿਸ਼ਿੰਗ ਆ ਗਈ ਜੀ, ਡਰੈਸਿੰਗ ਟੇਬਲ ਨਾਲ ਬਣਿਆ ਹੁੰਦਾ।
ਅੱਛਾ ਜੀ,
ਜਿਵੇਂ ਇਹ ਬਾਜ਼ਾਰ ਦੇ ਵਿੱਚ ਇਹਨਾਂ ਦਾ 28 28 30 30 ਹਜ਼ਾਰ ਰੁਪਇਆ ਹੁੰਦਾ ਜੀ ਨਾਰਮਲ ਰੇਟ ਹੀ।
ਅੱਛਾ ਜੀ।
ਆਪਾਂ ਇਹਦਾ ਰੇਂਜ ਸਿਰਫ ਆਪਾਂ 21,000 ਦੀ ਕੱਢੀ ਹੋਈ ਹੈ, ਸ਼ੇਅਰ ਕਰਨ ਵਾਲੇ ਨੂੰ 20,000 ਰੁਪਏ ਦਾ।
21,000 ਰੁਪਏ ਚ ਦੋਸਤੋ ਤੁਹਾਨੂੰ ਡਰੈਸਿੰਗ ਟੇਬਲ ਨਾਲ ਅਲੱਗ ਤੋਂ ਲੈਣ ਦੀ ਲੋੜ ਨਹੀਂ ਹੈ ਨਾ।
ਬਿਲਕੁਲ ਸਰ ਜੀ, ਬਿਲਕੁਲ।
ਡਰੈਸਿੰਗ ਟੇਬਲ ਨਾਲ ਬਣਿਆ ਹੋਇਆ, ਸ਼ੀਸ਼ਾ ਲੱਗਿਆ ਹੋਇਆਗਾ।
ਸ਼ੇਅਰ ਕਰਨ ਵਾਲੇ ਨੂੰ 20,000 ਰੁਪਏ ਦਾ ਜੀ।
ਸ਼ੇਅਰ ਕਰਨ ਵਾਲੇ ਨੂੰ 20,000 ਰੁਪਏ ਦਾ, ਵੈਸੇ 21,000 21,000।
ਬਿਲਕੁਲ।
ਠੀਕ ਹੈ ਜੀ।
ਬਾਕੀ ਆ ਹੋਰ ਬੈੱਡਾਂ ਦੀ ਰੇਂਜ ਵੀ ਪਈ ਆ ਆਪਣੇ ਕੋਲੇ।
ਇਹ ਵੀ ਦਿਖਾ ਦਿਓ ਜੀ, ਰੇਟ ਵੀ ਦੱਸ ਦਿਓ।
ਸਰ ਉਹੀ ਬਸ 16, 17, 18, 20, 22।
ਆਹਾ ਜੀ, 16 ਜੀ, ਇਹ ਜੀ।
ਜਿਵੇਂ ਸਰ ਇਹ ਆ ਜਾਂਦਾ, ਇਹ ਪਿੱਛੋਂ ਖੁੱਲਦਾ ਹੈ ਜੀ, ਬੈਕ ਤੋਂ ਵੀ ਖੁੱਲਦਾ ਹੈ, 22,000 ਰੁਪਏ ਦੀ ਰੇਂਜ 'ਚ ਆ ਜਾਂਦਾ।
ਅੱਛਾ ਜੀ, ਹਾਂ, ਇਹ ਚੀਜ਼ ਦੀ ਅੱਜ ਕੱਲ ਦੋਸਤੋ ਸਭ ਤੋਂ ਜਿਹੜੀ ਆਹ ਚੀਜ਼ ਆ ਨਾ, ਤੁਸੀਂ ਮਤਲਬ ਬੈਕ ਕੰਮ ਬਹੁਤ ਆਉਂਦੀ ਹੈ, ਇਹਨੇ ਸਪੇਸ ਅਲੱਗ ਤੋਂ ਕੋਈ ਨਹੀਂ ਘੇਰਨੀ ਤੇ ਇਹਦੇ ਚ ਪਿੱਛੇ ਤੁਸੀਂ ਸਮਾਨ ਕੋਈ ਆਪਦਾ ਮਤਲਬ ਕੁਝ ਮਰਜ਼ੀ ਰੱਖ ਸਕਦੇ ਹੋਗੇ।
ਕੰਮ ਬਹੁਤ ਆਂਦੀ ਹੈ ਸਰ ਇਹ। ਬਿਲਕੁਲ ਬਿਲਕੁਲ ਸਰ ਜੀ।
ਤੇ ਅਲਮਾਰੀ ਆਪਾਂ ਦਿਖਾ ਦਈਏ, ਹੈ ਨਾ ਹੁਣ?
ਹਾਂਜੀ।
ਹਾਂਜੀ ਸਰ, ਇਹਦਾ ਅਲਮਾਰੀ ਦਾ ਦੱਸੋ ਜੀ, ਅਲਮਾਰੀ ਦਾ ਇਹ ਕੀ ਰੇਟ ਚ ਆਪਣੇ ਕੋਲੇ?
ਸਰ, ਜਿਵੇਂ ਇਹ ਅਲਮਾਰੀਆਂ ਆ ਗਈਆਂ, ਪਹਿਲਾਂ ਤਾਂ ਅਲਮਾਰੀ ਉਂਝ ਚੈੱਕ ਕਰੋ, ਸਾਈਡ ਡਰੈਸਿੰਗ ਬਣਿਆ ਹੋਇਆ, ਡਰੈਸਿੰਗ ਅਲਮਾਰੀ ਦੇ ਵਿੱਚ ਵੀ ਆ ਗਿਆ।
ਆਹ ਦੇਖੋ ਦੋਸਤੋ, ਪਹਿਲਾਂ ਤੁਸੀਂ ਨਾ ਅਲਮਾਰੀ ਦੇਖੋ, ਡਰੈਸਿੰਗ ਟੇਬਲ ਨਾਲ ਬਣਿਆ ਹੋਇਆ। ਡਰੈਸਿੰਗ ਟੇਬਲ ਇਹਦੇ ਚ ਵੀ ਅਲੱਗ ਲੈਣ ਤੋਂ
ਬਿਲਕੁਲ, ਅਲੱਗ ਲੈਣ ਦੀ ਜ਼ਰੂਰਤ ਨਹੀਂ ਸਰ।
ਤੇ ਮਤਲਬ ਬਹੁਤ ਵਧੀਆ ਉੱਪਰ ਲੱਗਿਆ ਹੋਇਆ ਸਰਮਾਇਕਾ ਵਗੈਰਾ ਤੇ ਫਿਨਿਸ਼ਿੰਗ ਬਹੁਤ ਸੋਹਣੀ ਹੈ ਤੇ ਵਧੀਆ ਪਲਾਈ ਹੈ ਜੀ, ਹਨਾ?
ਪੂਰੀ ਹੈਵੀ ਜੀ।
ਤੇ ਆਮ ਜੇ ਤੁਸੀਂ ਜਾਓਗੇ, ਮੈਨੂੰ ਲੱਗਦਾ ਇਹ 15-16 ਤੋਂ ਘੱਟ ਨਹੀਂ ਕਹਿੰਦੇ ਹੈਗੇ, ਹਨਾ? ਆਪਣੇ ਕੋਲੇ ਕੀ ਰੇਟ ਹੈ ਜੀ?
ਆਪਾਂ 50% ਡਿਸਕਾਊਂਟ ਕਰ ਦੇਣਾ ਹੈ ਜੀ।
ਠੀਕ ਹੈ ਜੀ।
7500 ਰੁਪਏ ਦੀ।
ਸਿਰਫ 7500 ਦੀ ਦੋਸਤੋ ਤੁਹਾਡੇ ਕੋਲੇ। ਮੈਂ ਕਹਿੰਦਾ ਤੁਸੀਂ ਬਾਜ਼ਾਰ 'ਚ ਜਾਓ, ਤੁਹਾਨੂੰ ਮਤਲਬ 14, 15, 16 ਹਜ਼ਾਰ ਤੋਂ ਘੱਟ ਕਿਸੇ ਨੇ ਇਹਦਾ ਮੰਗਣਾ ਨਹੀਂ ਹੈਗਾ, ਹਨਾ?
ਹਾਂ ਬਿਲਕੁਲ, ਆਪਾਂ 7500 ਦੀ
ਤੇ ਨਾਲ ਇੱਕ ਹੋਰ ਬਚਤ ਹੁੰਦੀ ਹੈ, ਨਾਲ ਟੇਬਲ ਹੈਗਾ, ਸ਼ੀਸ਼ਾ ਲੱਗਿਆ ਹੋਇਆ ਹੈਗਾ।
ਡਰੈਸਿੰਗ ਬਾਕੀ ਸਰ, ਇਹਦੇ ਵਿੱਚ ਹੋਰ ਵੈਰਾਈਟੀ ਆ ਜਾਂਦੀ ਹੈ, ਕੋਈ 8000, 9000, 10,000।
ਇਹ ਜੀ?
ਸਰ, ਜਿਵੇਂ ਇਹ ਆ ਜਾਂਦੀ ਹੈ ਹੈਵੀ, ਇਹ 9000 ਰੁਪਏ ਦੀ ਰੇਂਜ ਚ ਆ ਜਾਂਦੀ ਹੈ।
ਅੱਛਾ ਜੀ, ਇਹਦੇ ਉੱਪਰ ਆ ਬਣਿਆ ਹੋਇਆ ਦੋਸਤੋ ਐਕਸਟਰਾ ਦੇਖੋ।
ਕੋਈ 9, 10, 12 ਦੀ ਰੇਂਜ ਚ ਬਹੁਤ ਆ ਜਾਣਗੀਆਂ।
ਆ ਦਿਖਾ ਦਿਓ ਵੀ ਸਾਰੀਆਂ।
ਸਾਰੀਆਂ।
ਇਹ ਸਾਰੀਆਂ, ਜਿਵੇਂ ਆਹ ਲੋਹੇ ਦੀ ਹੈਗੀ ਜੀ।
ਸਰ, ਇਹ ਵੀ ਹੈ ਲੱਗਦੀ ਲੋਹੇ ਟਾਈਪ ਹੈ ਜੀ, ਹੈ ਵੁਡਨ ਦੀ ਹੈ।
ਅੱਛਾ, ਵੁਡਨ ਹੈ ਜੀ।
ਕੁਆਲਿਟੀ ਚੈੱਕ ਕਰੋ, ਦੇਖੋ।
ਆਹ ਦੇਖੋ ਦੋਸਤੋ, ਇਹ ਬਹੁਤ ਵਧੀਆ ਚੀਜ਼ ਬਣੀ ਹੈ ਯਾਰ।
ਸਾਰਾ ਹਾਈ ਫਾਈ ਉਵੇਂ ਬੈੱਡ।
ਬਹੁਤ ਸੋਹਣੀ, ਮਤਲਬ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਲੁੱਕ ਆ ਦੋਸਤੋ। ਇਹ ਕੀ ਰੇਂਜ ਚ ਹੈ?
ਸਰ, 12,000 ਰੁਪਏ ਦੀ ਰੇਂਜ ਚ ਹੈ ਸਿਰਫ।
12,000 ਚ ਬਹੁਤ ਦੋਸਤੋ, ਬਹੁਤ ਹੀ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ ਹੈਰਾਨ ਕਰਨ ਵਾਲੇ ਪ੍ਰਾਈਸ ਨੇਗੇ ਮਾਡਰਨ ਫਰਨੀਚਰ ਮੌੜ ਮੰਡੀ ਵਾਲਿਆਂ ਦੇ। ਤੇ ਵੀਡੀਓ ਸ਼ੇਅਰ ਕਰਕੇ ਆਇਓ। ਤੇ ਆਹ ਦੇਖੋ ਜੀ, ਆਹ ਦੇਖੋ ਕਿੰਨਾ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਆ ਦੋਸਤ, ਆਹ ਦਿਖਾ ਦੇ ਯਾਰ। ਆਹ ਦੇਖੋ ਜੀ, ਇਹ ਸਾਰੀਆਂ ਮਤਲਬ 9, 10, 11 ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਇਹ। ਤੋ ਇਹ ਸੀ ਸਾਰੀ ਰੇਂਜ, ਤੁਹਾਡੇ ਨਾਲ ਆਪਾਂ ਗੱਲਬਾਤ ਕੀਤੀ ਆ, ਰੇਟ ਦੱਸਿਆ ਤੁਹਾਨੂੰ ਸਾਰੇ, ਹਨਾ, ਮਾਡਰਨ ਫਰਨੀਚਰ ਮੌੜ ਮੰਡੀ ਵਾਲਿਆਂ ਦੇ। ਵੀਡੀਓ ਸ਼ੇਅਰ ਕਰਕੇ ਆਇਓ ਤੇ ਐਕਸਟਰਾ ਡਿਸਕਾਊਂਟ ਤੁਸੀਂ 1000 ਰੁਪਏ ਦਾ ਲੈ ਸਕਦੇ ਹੋ। ਤੇ ਬਹੁਤ ਹੀ ਵਧੀਆ, ਜਿਵੇਂ ਤੁਹਾਨੂੰ 35,000 ਵਾਲਾ ਪੈਕੇਜ ਦੱਸਿਆ ਤੇ ਸਾਰੇ ਤੁਹਾਨੂੰ ਦਿਖਾਏ ਆ ਹਨਾ ਆਪਾਂ ਫਰਨੀਚਰ ਦੀ ਰੇਂਜ।
2-4 ਦਿਨ
ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।